ਸਤਿ ਸ੍ਰੀ ਅਕਾਲ ਦੋਸਤੋ ਕੋਹਿੰੂ ਹੀਰਾ ਦੁਨੀਆ ਦਾ ਸਭ ਤੋਂ ਬੇਸ਼ਕੀਮਤੀ ਹੀਰਾ ਜਿਹੜਾ ਨਾਂ ਤਾਂ ਕਿਸੇ ਨੇ ਵੇਚਿਆ ਸੀ ਤੇ ਨਾ ਹੀ ਖਰੀਦਿਆ ਗਿਆ ਸੀ ਉਹ ਹੀਰਾ ਜਿਹੜਾ ਜਾਂ ਤਾਂ ਲੁੱਟਿਆ ਗਿਆ ਸੀ ਜਾਂ ਜਿੱਤਿਆ ਗਿਆ ਸੀ ਉਹ ਹੀਰਾ ਜਿਹਦੇ ਬਾਰੇ ਕਿਹਾ ਜਾਂਦਾ ਹੈ ਕਿ ਇਸ ਹੀਰੇ ਦਾ ਮਾਲਕ ਸਾਰੀ ਦੁਨੀਆ ਤੇ ਰਾਜ ਕਰੇਗਾ ਪਰ ਦੁਨੀਆ ਦੀ ਸਾਰੀ ਬਦਕਿਸਮਤੀ ਵੀ ਉਸੇ ਮਾਲਕ ਨਾਲ ਜੁੜ ਜਾਵੇਗੀ ਕੋਹਿੰੂ ਹੀਰੇ ਦੇ ਸਫ਼ਰ ਤੇ ਨਜ਼ਰ ਮਾਰੀਏ ਤਾਂ ਜਿਹਦੇ-ਜਿਹਦੇ ਹੱਥ ਇਹ ਹੀਰਾ ਗਿਆ ਉਹਨਾਂ ਦੀ ਜ਼ਿੰਦਗੀ ਠੋਕੇਬਾਜ਼ੀ ਲੜਾਈਆਂ ਤੇ ਖੂਨ ਖਰਾਬੇ ਨਾਲ ਭਰ ਗਈ ਭਾਰਤ ਵਿੱਚ ਆਖਰੀ ਵਾਰ ਇਸ ਹੀਰੇ ਦਾ ਮਾਲਕ ਸੀ ਮਹਾਰਾਜਾ ਰਣਜੀਤ ਸਿੰਘ ਜੀ ਦਾ ਪਰਿਵਾਰ ਕਿੱਥੋਂ ਆਇਆ ਉਹਨਾਂ ਕੋਲ ਇਹ ਹੀਰਾ ਕਿਵੇਂ ਉਹਨਾਂ ਦੇ ਹੱਥੋਂ ਇਹ ਹੀਰਾ ਅੰਗਰੇਜ਼ਾਂ ਕੋਲ ਪਹੁੰਚਿਆ ਜਾਣਦੇ ਹਾਂ ਇਹ ਸਭ ਇਸ ਵੀਡੀਓ ਚ ਕੋਹਿੰੂਰ ਹੀਰਾ ਕਿੱਥੋਂ ਆਇਆ ਕਿਹਨੇ ਲੱਭਿਆ ਇਸ ਬਾਰੇ ਅਲੱਗ-ਅਲੱਗ ਇਤਿਹਾਸ ਹੈ ਕਹਿੰਦੇ ਨੇ ਕਿ ਕੋਹਿੰੂਰ ਦੀ ਕਹਾਣੀ ਸ਼ੁਰੂ ਹੁੰਦੀ ਹੈ 13ਵੀਂ ਸਦੀ ਤੋਂ ਅੱਜ ਦਾ ਜਿਹੜਾ ਆਂਧਰਾ ਪ੍ਰਦੇਸ਼ ਹੈ ਉਦੋਂ ਉੱਥੇ ਕਾਕਤਿਆ ਵੰਸ਼ ਦਾ ਰਾਜ ਸੀ ਉਸ ਟਾਈਮ ਉੱਥੇ ਗੋਲਕੁੰਡਾ ਚ ਕੋਲੇ ਦੀਆਂ ਖਾਨਾ ਸਨ ਉਥੇ ਖੁਦਾਈ ਕਰਦੇ ਸਮੇਂ ਕੋਲਾਰ ਦੀਆਂ ਖਾਨਾਂ ਚੋਂ ਲੱਭਿਆ ਇੱਕ ਚਮਕਦਾਰ ਕੋਹੀਨੂ हीरा ਹੁਣ ਉਦੋਂ ਭਾਰਤ 'ਚ ਰਾਜੇ ਮਹਾਰਾਜੇ ਰਾਜ ਕਰਦੇ ਸੀ ਜਦੋਂ ਵੀ ਕੋਈ ਖਜ਼ਾਨਾ ਜਾਂ ਕੋਈ ਹੋਰ ਬੇਸ਼ਕਮਤੀ ਚੀਜ਼ ਲੱਭਦੀ ਹੀ ਤਾਂ ਉਹਨੂੰ ਰਾਜੇ ਤੱਕ ਪਹੁੰਚਾਇਆ ਜਾਂਦਾ ਸੀ ਇਸ ਤਰ੍ਹਾਂ ਉਹ ਹੀਰਾ ਪਹੁੰਚਿਆ ਕਾਕਤਿਆ ਵੰਸ਼ ਦੇ ਉਸ ਟਾਈਮ ਦੇ ਰਾਜੇ ਕੋਲ ਉਸ ਰਾਜੇ ਨੇ ਉਸ ਹੀਰੇ ਨੂੰ ਆਪਣੀ ਕੁਲਦੇਵੀ ਭੱਦਰਕਾਲੀ ਦੀ ਮੂਰਤੀ ਦੀ ਖੱਬੀ ਅੱਖ ਚਲਾਤਾ ਹੁਣ ਸ਼ੁਰੂ ਹੁੰਦੀ ਹੈ ਕੋਹੀਨੂਰ ਹੀਰੇ ਤੇ ਅਧਿਕਾਰ ਜਮਾਉਣ ਦੀ ਕਹਾਣੀ ਉਸ ਟਾਈਮ ਦਿੱਲੀ ਤੇ ਰਾਜ ਸੀ ਅਲਾਉਦੀਨ ਖਿਲਜੀ ਦਾ ਉਹ ਤਖਤਬਰ ਰਾਜਾ ਸੀ ਉਹ ਉਨੇ ਕੋਹਿੰਨੂਰ ਹੀਰੇ ਬਾਰੇ ਸੁਣਿਆ ਉਹ ਵੈਸੇ ਵੀ ਉੱਤਰ ਭਾਰਤ ਤੇ ਕਬਜ਼ਾ ਕਰਨ ਤੋਂ ਬਾਅਦ ਭਾਰਤ ਦੇ ਦੱਖਣ ਵੱਲ ਆਪਣਾ ਰਾਜ ਵਧਾਉਣਾ ਚਾਹੁੰਦਾ ਸੀ ਸਨ 1310 ਨੂੰ ਉਹਨੇ ਆਪਣੇ ਸਭ ਤੋਂ ਖਾਸ ਬੰਦੇ ਮਲਿਕ ਕਾਫਰ ਨੂੰ ਭੇਜਿਆ ਕਖਤੀਏ ਰਾਜਾ ਤੇ ਹਮਲਾ ਕਰਨ ਲਈ ਖਿਲਜੀ ਦੀ ਅਫਗਾਨ ਸੈਨਾ ਨੇ ਜੰਗ ਜਿੱਤ ਕੇ ਕੋਹਿੰਨੂਰ ਲੁੱਟ ਲਿਆ ਹੁਣ ਕੋਹਿੰਨੂਰ ਪਹੁੰਚ ਗਿਆ ਸੀ ਅਲਾਉਦੀਨ ਖਿਲਜੀ ਕੋਲ ਕੋਹਿੰਨੂਰ ਹੀਰੇ ਦਾ ਸਰਾਪ ਸ਼ੁਰੂ ਹੋ ਚੁੱਕਾ ਸੀ 6 ਸਾਲ ਬਾਅਦ ਯਾਨੀ 1316 ਨੂੰ ਅਲਾਉਦੀਨ ਖਿਲਜੀ ਦਾ ਕਤਲ ਕਰ ਦਿੱਤਾ ਗਿਆ। ਕਈ ਇਤਿਹਾਸਕਾਰ ਕਹਿੰਦੇ ਨੇ ਕਿ ਇਹ ਕਤਲ ਕਰਨ ਵਾਲਾ ਕੋਈ ਹੋਰ ਨਹੀਂ ਬਲਕਿ ਉਹੀ ਅਲਾਉਦੀਨ ਖਿਲਜੀ ਦਾ ਸਭ ਤੋਂ ਖਾਸ ਬੰਦਾ ਮਲਿਕ ਕਾਫੂਰ ਹੀ ਸੀ। ਕਈ ਇਸ ਗੱਲ ਨੂੰ ਨਕਾਰਦੇ ਵੀ ਆ ਪਰ ਮੁੱਖੀ ਗੱਲ ਇਹ ਹੈ ਕਿ ਹਿੱਲਾ ਆ ਜਾਂਦਾ ਹੈ ਮਲਿਕ ਕਾਫੂਰ ਕੋਲ। ਫਿਰ 4 ਸਾਲ ਬਾਅਦ ਯਾਨੀ 1320 ਈਸਵੀ ਨੂੰ ਤੁਗਲਕਾਂ ਨੇ ਖਿਲਜੀਆਂ ਨੂੰ ਹਰਾ ਕੇ ਦਿੱਲੀ ਤੇ ਕਬਜ਼ਾ ਕਰ ਲਿਆ। ਹੁਣ ਕੋਹਨੌਰ ਹਿਰਾ ਤੁਗਲਕਾਂ ਦੇ ਹੱਥ ਸੀ। ਤੁਗਲਕਾਂ ਨੇ 1413 ਤੱਕ ਯਾਨੀ 93 ਸਾਲ ਰਾਜ ਕੀਤਾ ਫਿਰ ਤੁਗਲਕਾਂ ਤੋਂ ਬਾਅਦ ਰਾਜ ਕੀਤਾ ਸੈयद ਵੰਸ਼ ਨੇ ਫਿਰ ਲੋਧੀ ਵੰਸ਼ ਦਾ ਰਾਜ ਆਇਆ ਦਿੱਲੀ ਦਾ ਸੁਲਤਾਨ ਬਣਿਆ ਇਬਰਾਹਿਮ ਲੋਦੀ ਕੋਹੀਨੂਰ ਵੀ ਇਸੇ ਲੋਧੀ ਵੰਸ਼ ਕੋਲ ਸੀ ਇਸ ਟਾਈਮ ਹੁਣ ਸਾਲ ਆਇਆ 1526 ਮੁਗਲ ਸ਼ਾਸਕ ਬਾਬਰ ਨੇ ਭਾਰਤ ਤੇ ਹਮਲਾ ਕੀਤਾ ਅੱਗੇ ਉਸ ਦੀ ਟੱਕਰ ਹੋਈ ਇਬਰਾਹਿਮ ਲੋਦੀ ਨਾਲ ਪਾਣੀਪਤ ਦੇ ਮੈਦਾਨ 'ਚ ਇਸ ਕਮਾਸਾ ਲੜਾਈ 'ਚ ਜਿੱਤ ਹੋਈ ਬਾਬਰ ਦੀ ਤੇ ਇਬਰਾਹਿਮ ਲੋਦੀ ਮਾਰਿਆ ਗਿਆ ਪਾਣੀਪਤ ਦੀ ਜੰਗ ਜਿੱਤਣ ਵਾਲੇ ਦਿਨ ਹੀ ਬਾਬਰ ਨੇ ਆਪਣੇ ਪੁੱਤਰ ਸ਼ਹਿਜ਼ਾਦਾ ਹਮਾਇਉ ਨੂੰ ਆਗਰੇ ਭੇਜ ਦਿੱਤਾ। ਕਹਿੰਦੇ ਨੇ ਕਿ ਜਦੋਂ ਹਮਾਇਉ ਜੇਤੂ ਸੈਨਾ ਨਾਲ ਆਗਰੇ ਦੇ ਕਿਲੇ 'ਚ ਦਾਖਲ ਹੋਇਆ ਤਾਂ ਕਿਲੇ ਦੇ ਦਰਵਾਜ਼ੇ 'ਤੇ ਇੱਕ ਬੁੱਢੀ ਔਰਤ ਮਿਲੀ ਉਹਨੂੰ। ਉਸ ਔਰਤ ਨੇ ਸ਼ਹਿਜ਼ਾਦੇ ਦੇ ਹੱਥ 'ਚ ਇੱਕ ਡੱਬੀ ਫੜਾ ਕੇ ਆਪਣੀ ਜਾਨ ਬਚਾਈ। ਇਹ ਔਰਤ ਕੋਈ ਹੋਰ ਨਹੀਂ ਬਲਕਿ ਇਬਰਾਹਿਮ ਲੋਦੀ ਦੀ ਮਾਂ ਸੀ। ਜਦੋਂ ਹਮਾਇਉ ਨੇ ਡੱਬੀ ਖੋਲੀ ਤਾਂ ਉਸ ਦੇ ਸਾਹਮਣੇ ਇੱਕ ਜਗਮਗਾਉਂਦਾ ਹੀਰਾ ਸੀ। ਤੇ ਫਿਰ ਜਦੋਂ ਬਾਬਰ ਆਗਰੇ ਪਹੁੰਚਿਆ ਤਾਂ ਹਮਾਇਉ ਨੇ ਹੀਰਾ ਬਾਬਰ ਦੇ ਸਾਹਮਣੇ ਰੱਖਤਾ ਖੁਸ਼ ਹੋ ਕੇ ਬਾਬਰ ਨੇ ਫਿਰ ਉਹ ਹੀਰਾ ਹਮਾਯੂ ਨੂੰ ਤੋਫੇ ਵਜੋਂ ਦੇ ਦਿੱਤਾ ਦੋਸਤੋ ਪਹਿਲੀ ਵਾਰੀ ਕੋਈ ਨਾ ਹੀ ਹੀਰੇ ਦਾ ਲਿਖਤੀ ਜ਼ਿਕਰ ਵੀ 1526 ਇਸ ਵਿੱਚ ਆਇਆ ਸੀ 1526 ਚ ਮੁਗਲ ਬਾਦਸ਼ਾਹ ਜਹੇਰੂਦੀਨ ਬਾਬਰ ਨੇ ਆਪਣੀ ਕਿਤਾਬ ਬਾਬਰਨਾਮਾ ਚ ਲਿਖਿਆ ਸੀ ਕਿ ਇੱਕ ਇਦਾਂ ਦਾ ਹੀਰਾ ਹੈ ਜੇਦੀ ਕੀਮਤ ਅੱਧੀ ਦੁਨੀਆ ਦੇ ਇੱਕ ਦਿਨ ਦੇ ਖਰਚੇ ਦੇ ਬਰਾਬਰ ਹੈ ਬਾਬਰ ਤੋਂ ਬਾਅਦ ਹਮਾਯੂ ਮੁਗਲਾਂ ਦਾ ਅਗਲਾ ਬਾਦਸ਼ਾਹ ਬਣਿਆ ਬਾਦਸ਼ਾਹ ਬਣਨ ਦੇ ਕੁਝ ਸਾਲਾਂ ਬਾਅਦ ਹੀ ਹਮਾਯੂ ਦਾ ਸਾਮਰਾਜ ਵਿਖਰਨ ਲੱਗ ਪਿਆ ਉਦੋਂ ਉਹਦੇ ਤੇ ਹਮਲਾ ਕਰਦਾ ਹੈ ਅਫਗਾਨ ਸ਼ਾਸਕ ਫਿਰ ਸ਼ਾਹ ਸੂਰੀ ਹਮਾਇੂਦੀ ਬੁਰੀ ਤਰ੍ਹਾਂ ਹਾਰ ਹੋਈ ਉਹ ਜਾਨ ਬਚਾ ਕੇ ਭੱਜ ਨਿਕਲਿਆ ਤੇ ਈਰਾਨ ਪਹੁੰਚ ਗਿਆ ਈਰਾਨ ਵਿੱਚ ਉਹਦੀ ਮਦਦ ਕੀਤੀ ਈਰਾਨ ਦੇ ਬਾਦਸ਼ਾਹ ਨੇ ਉਹ ਕਿਸੇ ਤਰ੍ਹਾਂ ਹੀਰੇ ਨੂੰ ਲਗਾ ਕੇ ਆਪਣੇ ਨਾਲ ਈਰਾਨ ਲੈ ਗਿਆ ਇਹ ਪਹਿਲੀ ਵਾਰ ਸੀ ਜਦੋਂ ਉਹ ਹੀਰਾ ਭਾਰਤ ਤੋਂ ਬਾਹਰ ਗਿਆ ਸੀ ਫਿਰ ਉੱਥੇ ਹੀ ਹਮਾਇੂ ਨੇ ਦੁਬਾਰਾ ਆਪਣੀ ਫੌਜ ਇਕੱਠੀ ਕੀਤੀ 1555 ਈਸਵੀ ਵਿੱਚ ਹਮਾਇੂ ਨੇ ਮੁੜ ਭਾਰਤ 'ਤੇ ਹਮਲਾ ਕੀਤਾ ਤੇ ਫਿਰ ਤੋਂ ਬਾਦਸ਼ਾਹ ਬਣ ਗਿਆ ਇਸ ਤਰ੍ਹਾਂ ਉਹ ਹੀਰਾ ਮੌੜ ਭਾਰਤ ਵਾਪਸ ਪਰਤ ਆਇਆ ਉਸ ਤੋਂ ਬਾਅਦ ਕੋਹినూర్ ਹੀਰੇ ਦਾ ਜ਼ਿਕਰ ਕੀਤਾ ਸੀ ਸ਼ਾਹਜਹਾਨ ਨੇ 1628 ਇਸ ਵਿੱਚ ਜਦੋਂ ਸ਼ਾਹਜਹਾਨ ਨੇ ਆਪਣੇ ਸਿੰਘਾਸਨ ਤਖਤੇ ਤਾਉਸ ਨੂੰ ਬਣਵਾਉਣਾ ਸ਼ੁਰੂ ਕੀਤਾ ਸੀ ਉਹ ਤਖਤੇ ਤਾਉਸ ਜਿਸ ਨੂੰ ਬਣਾਉਣ 'ਚ ਲੱਗੇ ਸਨ 7 ਸਾਲ ਤੇ ਇਹਦੀ ਕੀਮਤ ਤਾਜਮਹਿਲ ਤੋਂ 4 ਗੁਣਾ ਜ਼ਿਆਦਾ ਸੀ ਬਹੁਤ ਸਾਰੇ ਕੀਮਤੀ ਹੀਰੇ ਤੇ ਰਤਨ ਲਗਾਏ ਗਏ ਸੀ ਉਸ ਤਖਤ 'ਚ ਇਹਨਾਂ 'ਚੋਂ ਸਭ ਤੋਂ ਵੱਧ ਕੀਮਤੀ ਸੀ ਕੋਹినూర్ ਹੀਰਾ ਤੇ ਰੈੱਡ ਟਿਮੂਰ ਰੂਬੀ ਕੋਹਿੰੂਰ ਹੀਰੇ ਨੂੰ ਲਗਾਇਆ ਗਿਆ ਸੀ ਤਖਤੇ ਤਾਉਸ ਤੇ ਬਣੇ ਮੋਰਾ ਚੋਂ ਇੱਕ ਮੋਰ ਦੀ ਅੱਖ 'ਚ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਤੱਕ ਵੀ ਇਸ ਹੀਰੇ ਦਾ ਨਾਮ ਕੋਹਿੰੂਰ ਨਹੀਂ ਰੱਖਿਆ ਗਿਆ ਸੀ ਅੱਗੇ ਜਾ ਕੇ ਸ਼ਾਹਜਹਾਨ ਦੇ ਪੁੱਤਰ ਔਰੰਗਜ਼ੇਬ ਨੇ ਉਹਨੂੰ ਜੇਲ੍ਹ 'ਚ ਧੱਕ ਦਿੱਤਾ ਤੇ ਖੁਦ ਤਖਤ ਤੇ ਬੈਠ ਗਿਆ ਉਹ ਕੋਹਿੰੂਰ ਹੀਰੇ ਨੂੰ ਹੋਰ ਆਕਰਸ਼ਿਤ ਬਣਾਉਣਾ ਚਾਹੁੰਦਾ ਸੀ ਉਹਨੇ ਇੱਕ ਮਸ਼ਹੂਰ ਜ਼ੋਰੀ ਨੂੰ ਇਸ ਹੀਰੇ ਨੂੰ تراਸ਼ਣ ਦਾ ਕੰਮ ਦਿੱਤਾ ਪਰ ਹੋਇਆ ਕਿ ਕਿ تراਸ਼ ਦੇ تراਸ਼ ਦੇ ਉਸ ਜ਼ੋਰੀ ਕੋਲੋਂ ਉਹ ਹੀਰੇ ਦਾ ਕਾਫੀ ਹਿੱਸਾ ਟੁੱਟ ਗਿਆ 793 ਕੈਰਟ ਦਾ ਉਹ ਹੀਰਾ ਹੁਣ ਰਹਿ ਗਿਆ ਸੀ ਸਿਰਫ 186 ਕੈਰਟ ਦਾ ਜਦੋਂ ਔਰੰਗਜ਼ੇਬ ਨੂੰ ਪਤਾ ਲੱਗਿਆ ਇਹ ਗੱਲ ਦਾ ਤਾਂ ਉਹ ਗੁੱਸੇ 'ਚ ਲਾਲ ਪੀਲਾ ਹੋ ਗਿਆ ਉਹ ਕਹਿੰਦਾ ਕਿ ਇਹ ਕੀ ਹਾਲ ਕਰਤਾ ਹੀਰੇ ਦਾ ਔਰੰਗਜ਼ੇਬ ਨੇ ਉਸ ਜੋਰੀ ਤੇ ਭਾਰੀ ਜੁਰਮਾਨਾ ਲਾਤਾ ਕਈ ਕਹਿੰਦੇ ਆ ਕਿ ਉਹਨੂੰ ਜੇਲ੍ਹ 'ਚ ਡੱਕ ਦਿੱਤਾ ਹੀ ਫਿਰ ਔਰੰਗਜ਼ੇਬ ਨੇ ਉਹ ਹੀਰਾ ਖਜ਼ਾਨੇ 'ਚ ਰਖਵਾਤਾ ਹੀਰੇ ਦੇ ਮਾਲਕਾਂ ਨਾਲ ਹੋਈਆਂ ਘਟਨਾਵਾਂ ਤੋਂ ਤਾਂ ਇਹੀ ਅੰਦਾਜ਼ਾ ਲੱਗਦਾ ਹੈ ਕਿ ਪਹਿਲਾਂ ਇਹ ਹੀਰਾ ਜਿੱਤ ਦਵਾਉਂਦਾ ਹੈ ਤੇ ਫਿਰ ਉਸ ਮਾਲਕ ਦੇ ਲਈ ਬਦਕਿਸਮਤੀ ਲੈ ਕੇ ਆਉਂਦਾ ਹੈ ਕਾਫੀ ਟਾਈਮ ਇਹ ਹੀਰਾ ਮੁਗਲਾਂ ਕੋਲ ਰਹਿੰਦਾ ਹੈ ਅਖੀਰ ਇਹ ਹੀਰਾ ਪਹੁੰਚਦਾ ਹੈ ਮੁਗਲਾਂ ਦੇ ਵੰਛਜ ਮੁਹੰਮਦ ਸ਼ਾ ਰੰਗੀਲਾ ਕੋਲ ਯੋ ਟਾਈਮ ਸੀ ਜਦੋਂ ਮੁਗਲ ਰਾਜਦਾਨ ਜੜਾ ਪੂਰੀ ਤਰ੍ਹਾਂ ਕਮਜ਼ੋਰ ਹੋ ਚੁੱਕੀਆਂ ਸਨ ਹੁਣ ਟਾਈਮ ਆ ਗਿਆ ਸੀ ਹੀਰੇ ਦਾ ਭਾਰਤ ਤੋਂ ਦੂਰ ਜਾਣ ਦਾ ਸਾਲ ਆ ਗਿਆ 1739 ਈਰਾਨ ਦਾ ਬਾਦਸ਼ਾ ਨਾਦਰ ਸ਼ਾ ਦਿੱਲੀ ਤੇ ਹਮਲਾ ਕਰਦਾ ਹੈ ਬੁਰੀ ਤਰ੍ਹਾਂ ਹਰਾ ਦਿੰਦਾ ਹੈ ਉਹ ਮੁਹੰਮਦ ਸ਼ਾ ਰੰਗੀਲਾ ਨੂੰ ਬਹੁਤ ਕਤਲਿਆਮ ਕੀਤਾ ਸੀ ਹਨੇ ਦਿੱਲੀ ਚ ਉਦੋਂ ਸਾਰਾ ਖਜ਼ਾਨਾ ਇਕੱਠਾ ਕਰ ਲਿਆ ਉਹਨਾਂ ਨਾਦਰ ਸ਼ਾ ਨੇ ਪਰ ਅਜੇ ਵੀ ਕੋਹੀਨੂਰ ਉਹਦੇ ਹੱਥ ਨਹੀਂ ਸੀ ਲੱਗਾ ਤਨਸਲ ਦੋਸਤੋ ਮੁਹੰਮਦ ਸ਼ਾ ਰੰਗੀਲਾ ਕੋਹੀਨੂਰ ਹੀਰਾ ਆਪਣੀ ਪੱਗ ਚੁਲਕਾ ਕੇ ਰੱਖਦਾ ਸੀ ਜਦੋਂ ਨਾਦਰ ਸ਼ਾਹ ਨੂੰ ਇਹ ਗੱਲ ਪਤਾ ਲੱਗਦੀ ਹੈ ਤਾਂ ਉਹ ਚਲਾਕੀ ਖੇਡਦਾ ਹੈ ਫਿਰ ਮੁਹੰਮਦ ਸ਼ਾ ਰੰਗੀਲੇ ਨਾਲ ਉਹ ਮੁਹੰਮਦ ਸ਼ਾ ਰੰਗੀਲਾ ਨੂੰ ਜਾ ਕੇ ਕਹਿੰਦਾ ਵੀ ਅੱਜ ਤੋਂ ਅਸੀਂ ਭਰਾ ਭਰਾ ਸਾਡੇ ਨਾਲ ਪੱਗ ਵਟਾਉਂਦਾ ਰਵਾਜ ਹੈ ਚੱਲ ਆਪਾਂ ਪੱਗਾਂ ਵਟਾ ਲਈਏ ਮੁਹੰਮਦ ਸ਼ਾ ਰੰਗੀਲਾ ਤਾਂ ਵਿਚਾਰਾ ਪਹਿਲਾਂ ਹੀ ਹਾਰ ਕੇ ਡਰਿਆ ਪਿਆ ਸੀ ਉਹਨੂੰ ਤਾਂ ਆਪਣੀ ਜਾਨ ਦੀ ਫਿਕਰ ਸੀ ਹੁਣ ਤਾਂ ਉਹ ਮਨਾ ਵੀ ਨਹੀਂ ਕਰ ਸਕਦਾ ਸੀ ਦੋਸਤੋ ਫਿਰ ਹੋਇਆ ਇਹ ਕਿ ਜਦੋਂ ਪੱਗ ਵਟਾਉਣ ਲਈ ਮੁਹੰਮਦ ਸ਼ਾ ਰਗੀਲਾ ਆਪਣੀ ਪਾਗ ਉਤਾਰਦਾ ਹੈ ਤਾਂ ਕੋਹੀਨੂਰ ਹੀਰਾ ਜ਼ਮੀ ਉਹ ਐਨੀ ਤੇਜ਼ ਚਮਕਦਾ ਹੈ ਕਿ ਨਾਦਰ ਸ਼ਾ ਹੱਕਾ ਬੱਕਾ ਰਿਆ ਜਾਂਦਾ ਹੈ ਉਸਦੇ ਮੂੰਹੋਂ ਨਿਕਲ ਆਂਦਾ ਹੈ ਕੋਹੀਨੂਰ ਇਹ ਫਾਰਸੀ ਭਾਸ਼ਾ ਦਾ ਸ਼ਬਦ ਹੈ ਜਿਸਦਾ ਮਤਲਬ ਹੈ ਰੌਸ਼ਨੀ ਦਾ ਪਹਾੜ ਮਾਊਂਟਨ ਆਫ ਲਾਈਟ ਉਦੋਂ ਇਸ ਹੀਰੇ ਦਾ ਨਾਮ ਕੋਹੀਨੂਰ ਪੈ ਗਿਆ ਫਿਰ ਕੁਝ ਦਿਨਾਂ ਬਾਅਦ ਨਾਦਰ ਸ਼ਾ ਕੋਹੀਨੂਰ ਹੀਰਾ ਤੇ ਤਖਤੇ ਤਾ ਉਸ ਨਾਲ ਲੈ ਕੇ ਤੇ ਬਹੁਤ ਸਾਰਾ ਖਜ਼ਾਨਾ ਲੁੱਟ ਕੇ ਈਰਾਨ ਵਾਪਸ ਚਲਾ ਗਿਆ ਇੱਕ ਗੱਲ ਸੋਚਣ ਵਾਲੀ ਹੈ ਵੀ ਜਿੰਨਾ ਮਾਲ ਖਜ਼ਾਨਾ ਲੁੱਟ ਕੇ ਲੈ ਕੇ ਗਿਆ ਨਾਦਰ ਸ਼ਾਹ ਉਹ ਤਾਂ ਉਹਦੀਆਂ ਅਗਲੀਆਂ 60-70 ਪੀੜ੍ਹੀਆਂ ਲਈ ਵੀ ਬੈਠ ਕੇ ਖਾਣ ਲਈ ਬਹੁਤ ਸੀ ਪਰ ਇੱਦਾਂ ਹੋ ਨਹੀਂ ਸਕਿਆ ਉਹ ਕੋਹੀਨੂਰ ਦਾ ਇੰਨਾ دیਵਾਨਾ ਹੋ ਗਿਆ ਕਿ ਉਹ ਕੋਹੀਨੂਰ ਨੂੰ ਹਮੇਸ਼ਾ ਆਪਣੀਆਂ ਅੱਖਾਂ ਸਾਹਮਣੇ ਰੱਖਣਾ ਚਾਹੁੰਦਾ ਸੀ ਫਿਰ ਉਹਨੇ ਹੀਰੇ ਨੂੰ ਆਪਣੀ ਬਾਹ ਤੇ ਬੰਨਣਾ ਸ਼ੁਰੂ ਕਰਤਾ ਦੋਸਤੋ ਕੁਝ ਸਾਲਾਂ ਬਾਅਦ ਕੋਹੀਨੂਰ ਦੇ ਸਰਾਪ ਨੇ ਨਾਦਰ ਸ਼ਾਹ ਤੇ ਵੀ ਅਸਰ ਕਰਨਾ ਸ਼ੁਰੂ ਕਰਤਾ ਕਹਿੰਦੇ ਆ ਕਿ ਆਪਣੇ ਆਖਰੀ ਸਮੇਂ ਉਹ ਪਾਗਲ ਹੋ ਗਿਆ ਸੀ ਨਾਦਰ ਸ਼ਾਹ ਨੂੰ ਉਹਦੇ ਹੀ ਇੱਕ ਗਾਰਡ ਨੇ ਸੁੱਤੇ ਪਏ ਦਾ ਗਲਾ ਕੱਟ ਕੇ ਮਾਰਤਾ। ਦੋਸਤੋ ਨਾਦਰ ਸ਼ਾਹ ਦੇ ਖਜ਼ਾਨਾ ਮੰਤਰੀ ਮੁਹੰਮਦ ਕਾਜ਼ਮ ਮਾਰਵੀ ਨੇ ਇੱਕ ਕਿਤਾਬ ਲਿਖੀ ਜਿਸ ਦਾ ਨਾਮ ਹੈ ਆਲਮਾਰਾਇ ਨਾਦਰੀ। ਇਸ ਕਿਤਾਬ 'ਚ ਇਸ ਹੀਰੇ ਦਾ ਪਹਿਲੀ ਵਾਰ ਨਾਮ ਲਿਖਿਆ ਗਿਆ ਸੀ ਕੋਹਿੰੂਰ। ਫਿਰ ਅੱਗੇ ਇਹ ਹੀਰਾ ਆ ਜਾਂਦਾ ਹੈ ਨਾਦਰ ਸ਼ਾਹ ਦੇ ਪੁੱਤੇ ਸ਼ਾਹਰੁਖ ਨੂੰ। ਕਹਿੰਦੇ ਆ ਕਿ ਉਹਦੇ ਹੀ ਇੱਕ ਨਾਲ ਦੇ ਆਗਾ ਮੁਹੰਮਦ ਵੱਲੋਂ ਸ਼ਾਹਰੁਖ ਨੂੰ ਕੈਦ ਕਰਕੇ ਪੁੱਛਿਆ ਜਾਂਦਾ ਹੈ ਕਿ ਕਿੱਥੇ ਹੈ ਕੋਹਿੰੂਰ ਹੀਰਾ? 샤루크 ਦੇ ਸਿਰ ਤੇ ਗਰਮ ਲੈਡ ਯਾਨੀ ਸਿੱਕਾ ਤਾਤੂ ਪਿਘਲਾ ਕੇ ਪਾਈ ਜਾਂਦੀ ਹੈ ਇਹ ਸਭ ਜ਼ੁਲਮ ਕੀਤੇ ਗਏ ਸੀ ਸਿਰਫ ਕੋਹੀਨੂਰ ਹੀਰੇ ਨੂੰ ਪਾਉਣ ਲਈ ਪਰ ਇਹ ਹੀਰਾ 샤ਰੁਖ ਨੇ ਪਹਿਲਾਂ ਹੀ ਆਪਣੇ ਦਾਦੇ ਨਾਦਰ شاہ ਦੇ ਇੱਕ ਵਫਾदार ਸਿਪਾਹੀ अहमद शाह ਅਬਦਾਲੀ ਨੂੰ ਦੇ ਦਿੱਤਾ ਸੀ अहमद शाह ਅਬਦਾਲੀ ਉਦੋਂ ਸ਼ੁਰੂਆਤ ਕਰਦਾ ਹੈ ਦੁਰਾਨੀ ਸਮਰਾਇਤੀ ਉਹ ਕੋਹੀਨੂਰ ਹੀਰੇ ਨੂੰ ایران ਤੋਂ ਅਫਗਾਨਿਸਤਾਨ ਲੈ ਗਿਆ अहमद शाह ਦੁਰਾਨੀ ਕੋਲੋਂ ਕੋਈ ਵੀ ਕੋਹੀਨੂਰ ਹੀਰਾ ਨਹੀਂ ਖੋ ਸਕਿਆ ਅਹਿਮਦ ਸ਼ਾਹ ਅਬਦਾਲੀ ਤੋਂ ਬਾਅਦ ਕੋਹਿੰਨੂਰ ਦਾ ਮਾਲਕ ਬੰਦਾ ਹੈ ਅਹਿਮਦ ਸ਼ਾਹ ਦਾ ਮੁੰਡਾ ਤੈਮੂਰ ਸ਼ਾਹ ਦੁਰਾਨੀ ਤੈਮੂਰ ਸ਼ਾਹ ਤੋਂ ਬਾਅਦ ਹੀਰਾ ਆਂਦਾ ਹੈ ਸ਼ਾਹ ਸੁਜਾਦ ਦੁਰਾਨੀ ਕੋ ਕਹਿੰਦੇ ਨੇ ਕਿ ਇੱਕ ਵਾਰੀ ਸ਼ਾਹ ਸੁਜਾਦ ਦੀ ਪਤਨੀ ਬਫਾ ਬੇਗਮ ਨੂੰ ਕਿਸੇ ਨੇ ਕੋਹਿੰਨੂਰ ਹੀਰੇ ਦੀ ਕੀਮਤ ਪੁੱਛੀ ਤਾਂ ਉਹਨੇ ਜਵਾਬ ਦਿੱਤਾ ਕਿ ਜੇ ਦੁਨੀਆ ਦਾ ਸਭ ਤੋਂ ਤਾਕਤਵਰ ਇਨਸਾਨ ਚਾਰ ਪੱਥਰਾਂ ਨੂੰ ਚਾਰੇ ਦਿਸ਼ਾਵਾਂ ਵੱਲ ਸੁੱਟੇ ਪੂਰਬ ਪੱਛਮ ਉੱਤਰ ਦੱਖਣ ਤੇ ਪੰਜਵਾਂ ਪੱਥਰ ਅਸਮਾਨ ਵੱਲ ਸਿੱਧਾ ਉੱਪਰ ਸੁੱਟੇ ਤਾਂ ਇਹਨਾਂ ਪੰਜਾਂ ਪੱਥਰਾਂ ਦੇ ਵਿੱਚ ਜਿਹੜੀ ਜਗ੍ਹਾ ਹੈ ਜੇ ਉਹ ਸਾਰੀ ਸੋਨੇ ਨਾਲ ਵੀ ਭਰ ਦਵੋਗੇ ਤਾਂ ਵੀ ਉਹ ਸਾਰੇ ਸੋਨੇ ਦੀ ਕੀਮਤ ਕੋਹੀਨੂਰ ਦੀ ਕੀਮਤ ਦੀ ਬਰਾਬਰੀ ਨਹੀਂ ਕਰ ਸਕਦੀ ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਕੀਮਤੀ ਹੈ ਇਹ ਹੀਰਾ ਸ਼ਾਹਸੁਜਾ ਬਹੁਤ ਖੁਸ਼ੀ ਕਿ ਹੁਣ ਮੇਰੇ ਕੋਲ ਕੋਹੀਨੂਰ ਹੈ ਵੈਸੇ ਉਸ ਹੀਰੇ ਬਾਰੇ ਹੁਣ ਤੱਕ ਸਭ ਨੇ ਇੱਕ ਪੱਕੇ ਤੌਰ ਤੇ ਮੰਨ ਲਿਆ ਸੀ ਕਿ ਜਿਹਦੇ ਕੋਲ ਵੀ ਇਹ ਹੀਰਾ ਹੋਵੇਗਾ ਉਹ ਦੁਨੀਆ ਤੇ ਰਾਜ ਕਰੂਗਾ ਸ਼ਾਹਸੁਜਾ ਨੇ ਸੋਚਿਆ ਕਿ ਹੁਣ ਤਾਂ ਉਹਦਾ ਦੁਨੀਆ ਤੇ ਰਾਜ ਕਰਨਾ ਤੈ ਹੀ ਹੈ ਪਰ ਹੋਇਆ ਇਸਦੇ ਉਲਟ ਕੁਝ ਨਹੀਂ ਰਿਹਾ ਸ਼ਾਹਸੁਜਾ ਕੋਲ ਨਾ ਰਾਜ ਨਾ ਖਜ਼ਾਨਾ ਉਦੇ ਭਰਾ ਸ਼ਾਹ ਮਹਿਮੂਦ ਨੇ ਰਾਜ ਗੱਦੀ ਹਥਿਆਲਿਓ ਦੇ ਤੋਂ ਸ਼ਾਹ ਸੁਜਾ ਸ਼ਰਨ ਲੈਣ ਲਈ ਪੰਜਾਬ ਵੱਲ ਭੱਜਿਆ ਪਰ ਰਸਤੇ 'ਚ ਉਹਨੂੰ اٹਕਦੇ ਇਲਾਕੇ 'ਚ ਜਹਾਂਦਾਰ ਖਾਨ ਨੇ ਬੰਦੀ ਬਣਾ ਲਿਆ ਤੇ ਕਸ਼ਮੀਰ ਦੇ ਗਵਰਨਰ ਅਤਾ ਮੁਹੰਮਦ ਦੇ ਹਵਾਲੇ ਕਰਤਾ ਉੱਥੇ ਉਹਨੂੰ ਟੌਰਚਰ ਕੀਤਾ ਜਾਂਦਾ ਹੈ ਫਿਰ ਕੋਹੀਨੂਰ ਦੇਣ ਲਈ ਪਰ ਕੋਹੀਨੂਰ ਉਹਦੇ ਕੋਲ ਹੈ ਹੀ ਨਹੀਂ ਸੀ ਉਸ ਟਾਈਮ ਕੋਹੀਨੂਰ ਉਦੋਂ ਸ਼ਾਹ ਸੁਜਾ ਦੀ ਪਤਨੀ ਵਫਾ ਬੇਗਮ ਕੋਲ ਸੀ ਵਫਾ ਬੇਗਮ ਬਹੁਤ ਦੁਖੀ ਸੀ ਆਪਣੇ ਪਤੀ ਤੇ ਹੁੰਦੇ ਤਸੱਦਦਾਂ ਦੇ ਬਾਰੇ ਜਾਣ ਕੇ ਉਨੂੰ ਲੱਗਦਾ ਸੀ ਕਿ ਹੁਣ ਮਹਾਰਾਜਾ ਰਣਜੀਤ ਸਿੰਘ ਵਰਗਾ ਤਾਕਤਵਰ ਤੇ ਬਹਾਦਰ ਇਨਸਾਨ ਹੀ ਉਹਦੀ ਮਦਦ ਕਰ ਸਕਦਾ ਹੈ। ਉਹ ਲਾਹੌਰ ਪਹੁੰਚਦੀ ਹੈ ਮਹਾਰਾਜਾ ਰਣਜੀਤ ਸਿੰਘ ਜੀ ਦੇ ਦਰਵਾਜ਼ੇ। ਉਹ ਬੇਨਤੀ ਕਰਦੀ ਹੈ ਮਹਾਰਾਜਾ ਕਿ ਕਿ ਉਹ ਕਸ਼ਮੀਰ ਤੋਂ ਉਸਦੇ ਪਤੀ ਸ਼ਾਹ ਸੁਜਾਨ ਨੂੰ ਛਡਾ ਲਿਆਵੇ। ਉਦੋਂ ਉਹ ਇੱਕ ਵਾਅਦਾ ਕਰ ਦਿੰਦੀ ਹੈ ਮਹਾਰਾਜੇ ਨਾਲ ਕਿ ਜੇ ਮਹਾਰਾਜਾ ਰਣਜੀਤ ਸਿੰਘ ਉਸਦੇ ਪਤੀ ਨੂੰ ਛਡਵਾਉਣ 'ਚ ਉਸਦੀ ਮਦਦ ਕਰਨਗੇ ਤਾਂ ਉਹ ਉਸ ਨੂੰ ਬਹੁਮੁੱਲਾ ਕੋਹਿੰੂਰ ਹੀਰਾ ਦੇ ਦੇਵੇਗੀ। ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਬਹਾਦਰ ਜਰਨੇਲਾ ਦੀ ਮਦਦ ਨਾਲ ਕਸ਼ਮੀਰ 'ਤੇ ਹਮਲਾ ਕਰਤਾ। ਤੇ ਸ਼ਾਹ ਸੁਜਾ ਨੂੰ ਅਤਾ ਮੁਹੰਮਦੀ ਕੈਚੋਂ ਛਡਾ ਲਿਆਂਦਾ ਤੇ ਬਫਾ ਬੀਗਮ ਦੇ ਹਵਾਲੇ ਕਰ ਦਿੱਤਾ ਫਿਰ ਮਹਾਰਾਜ ਜੀ ਸਿੰਘ ਨੇ ਬਫਾ ਬੀਗਮ ਨੂੰ ਆਪਣਾ ਵਾਦਾ ਪੂਰਾ ਕਰਨ ਲਈ ਕਿਹਾ ਉਦੋਂ ਸ਼ਾਹ ਸੁਜਾ ਤੇ ਬਫਾ ਬੀਗਮ ਦੇ ਮਨ 'ਚ ਬੇਈਮਾਨੀ ਆ ਗਈ ਫਿਰ ਉਹ ਟਾਲਮਟੋਲ ਕਰਨ ਲੱਗੇ ਪਹਿਲਾਂ ਕਹਿੰਦੇ ਵੀ ਅਸੀਂ ਤਾਂ ਜੀ ਹੀਰਾ ਕੰਧਾਰ 'ਚ ਹੀ ਕਿਸੇ ਸੇਠ ਕੋਲ ਵਿਆਣੇ ਰੱਖਤਾ ਹਾਂ ਫਿਰ ਕਹਿੰਦੇ ਵੀ ਜਦੋਂ ਅਸੀਂ ਅਫਗਾਨਿਸਤਾਨ ਤੋਂ ਭੱਜੇ ਸੀ ਤਾਂ ਕੋਹੀਨੂਰ ਕਿਤੇ ਡਿੱਗ ਪਿਆ ਸੀ ਉਹਨਾਂ ਨੇ ਤਾਂ ਇੱਕ ਨਕਲੀ ਹੀਰਾ ਵੀ ਕੋਹੀਨੂਰ ਕਹਿ ਕੇ ਦੇ ਦਿੱਤਾ ਸੀ ਮਹਾਰਾਜ ਰਣਜੀਤ ਸਿੰਘ ਨੂੰ ਉਹਨਾਂ ਦੀਆਂ ਇਹਨਾਂ ਹਰਕਤਾਂ ਤੇ ਗੁੱਸਾ ਆ ਗਿਆ ਉਹਨਾਂ ਨੇ ਕਿਹਾ ਵੀ ਤੁਸੀਂ ਮੇਰੀ ਸ਼ਰਨ ਚ ਹੋ ਇਸ ਟਾਈਮ ਮੈਂ ਚਾਹਾਂ ਤਾਂ ਤੁਹਾਨੂੰ ਕੈਦ ਵੀ ਕਰ ਸਕਦਾ ਹਾਂ ਕੁੱਟਮਾਰ ਕਰਕੇ ਵੀ ਪਤਾ ਕਰ ਸਕਦੇ ਹਾਂ ਅਸੀਂ ਹੀ ਰੇੜਾ ਪਰ ਸਾਡਾ ਧਰਮ ਇਨ੍ਹਾਂ ਗੱਲਾਂ ਦੀ ਇਜਾਜ਼ਤ ਨਹੀਂ ਦਿੰਦਾ ਚੰਗਾ ਹੋਵੇਗਾ ਤੁਸੀਂ ਚੁੱਪ-ਚਾਪ ਕੋਹੀਨੂਰ ਮੇਰੇ ਹਵਾਲੇ ਕਰ ਦਿਓ ਅਖੀਰ ਸ਼ਾਹ ਸੁਜਾਤ ਤੇ ਬਖਾ ਬੇਗਮ ਨੇ ਕੋਹੀਨੂਰ ਹੀਰਾ ਮਹਾਰਾਜ ਰਣਜੀਤ ਸਿੰਘ ਦੇ ਹਵਾਲੇ ਕਰ ਦਿੱਤਾ ਕੋਹੀਨੂਰ ਦੇ ਬਦਲੇ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਖਜ਼ਾਨੇ ਚੋਂ ਬਹੁ ਵੱਡੀ ਰਕਮ ਸ਼ਾਹ ਸੁਜਾ ਨੂੰ ਦਿੱਤੀ ਇਸ ਤਰ੍ਹਾਂ ਕੋਹੀਨੂਰ ਦਾ ਮਾਲਕ ਬਣਿਆ ਪੰਜਾਬ ਦਾ ਮਹਾਰਾਜਾ ਰਣਜੀਤ ਸਿੰਘ ਮਹਾਰਾਜ ਰਣਜੀਤ ਸਿੰਘ ਨੂੰ ਬਹੁਤ ਲਗਾਵ ਸੀ ਉਸ ਹੀਰੇ ਨਾਲ ਉਹ ਖਾਸ ਮੌਕਿਆਂ ਤੇ ਹੀਰੇ ਨੂੰ ਆਪਣੀ ਬਾਹ ਤੇ ਬੰਨ ਕੇ ਰੱਖਦੇ ਹੀ ਬਹੁਤ ਹਾਈ ਸਕਿਉਰਿਟੀ ਤਨਖਾਹ ਕੀਤੀ ਗਈ ਸੀ ਹੀਰੇ ਲਈ ਜਦੋਂ ਕੋਹਿੰੂਰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਸ਼ਿਫਟ ਕਰਨਾ ਹੁੰਦਾ ਸੀ ਤਾਂ 39 ਉੱਠਾਂ ਦਾ ਇੱਕ ਕਾਫਲਾ ਤਿਆਰ ਕੀਤਾ ਜਾਂਦਾ ਸੀ ਇੱਕੋ ਵਰਗੇ ਦਿਖਣ ਵਾਲੇ ਊਠ ਇੱਕੋ ਕਤਾਰ ਚ ਤੋਰੇ ਜਾਂਦੇ ਸੀ ਆਸ-ਪਾਸੇ ਨਾਲ-ਨਾਲ ਇੱਕ ਵੱਡੀ ਸੈਨਾ ਚੱਲਦੀ ਸੀ ਕਿਹੜੇ ਊਠ ਤੇ ਕੋਹਿੰੂਰ ਹੀਰਾ ਹੈ ਕਿਸੇ ਨੂੰ ਨਹੀਂ ਪਤਾ ਹੁੰਦਾ ਸੀ ਸਿਵਾਏ ਮਹਾਰਾਜ ਰਣਜੀਤ ਸਿੰਘ ਜੀ ਦੇ ਖਾਸ ਮਿਸਟਰ ਬੀਲੀ ਰਾਂਦੇ ਜੂਨ 1839 ਮਹਾਰਾਜ ਰਣਜੀਤ ਸਿੰਘ ਨੂੰ ਅਦ੍ਰੰਗ ਦਾ ਤੀਜਾ ਦੌਰਾ ਪਿਆ ਉਹਨਾਂ ਕੋਲੋਂ ਬੋਲਿਆ ਨਹੀਂ ਸੀ ਜਾਂਦਾ ਉਹ ਇਸ਼ਾਰਿਆਂ ਨਾਲ ਗੱਲਾਂ ਕਰਦੇ ਸੀ ਉਦੋਂ ਉਹਨਾਂ ਦੇ ਦਰਬਾਰ 'ਚ ਪੰਡਿਤ ਹੁੰਦੇ ਸੀ ਪੰਡਿਤ ਗੋਬਿੰਦ ਰਾਮ ਉਹ ਕਹਿੰਦੇ ਵੀ ਮਹਾਰਾਜ ਜੀ ਦੀ ਇੱਛਾ ਹੈ ਕਿ ਕੋਹੀਨੂਰ ਜਗਨਨਾਥ ਮੰਦਰ ਨੂੰ ਦਾਨ ਕਰ ਦਿੱਤਾ ਜਾਵੇ ਉਦੋਂ ਆਪ ਤਾਂ ਬੋਲ ਕੇ ਦੱਸ ਨਹੀਂ ਸਕਦੇ ਮਹਾਰਾਜ ਰਣਜੀਤ ਸਿੰਘ ਵੀ ਉਹਨਾਂ ਦੀ ਕੀ ਇੱਛਾ ਹੈ ਉਦੋਂ ਖਜ਼ਾਨੇ ਦੇ ਮੰਤਰੀ ਬੇਲੀ RAM ਨੇ ਇਸ ਗੱਲ ਦਾ ਵਿਰੋਧ ਕਰਦੇ ਹੋਏ ਕਿਹਾ ਕਿ ਇਹ ਹੀਰਾ ਸਟੇਟ ਦੀ ਪ੍ਰਾਪਰਟੀ ਹੈ ਨਾ ਕਿ ਮਹਾਰਾਜ ਰਣਜੀਤ ਸਿੰਘ ਦੀ ਪਰਸਨਲ ਪ੍ਰਾਪਰਟੀ ਹੈ ਇਸ ਕਰਕੇ ਇਹ ਹੀਰਾ ਅਗਲੇ ਰਾਜੇ ਕੋਲ ਜਾਣਾ ਚਾਹੀਦਾ ਹੈ ਉਦੋਂ ਫਿਰ ਹੀਰਾ ਮਹਾਰਾਜ ਰਜਿੰਦਰ ਸਿੰਘ ਦੇ ਪੁੱਤਰ ਖੜਕ ਸਿੰਘ ਦੇ ਅਧਿਕਾਰ ਹੇਠ ਆ ਗਿਆ ਉਧਰ ਉਸ ਟਾਈਮ ਬਾਕੀ ਭਾਰਤ ਤੇ ਅੰਗਰੇਜ਼ਾਂ ਦਾ ਰਾਜ ਸੀ ਉਹਨਾਂ ਨੇ ਵੀ ਕੋਹਿੰੂਰ ਹੀਰੇ ਤੇ ਨਜ਼ਰ ਰੱਖਣੀ ਸ਼ੁਰੂ ਕਰਤੀ ਉਦੋਂ ਉਹ ਮੌਕਾ ਦੇਖ ਰਹੇ ਸਨ ਕਿ ਕਦੋਂ ਕੋਹਿੰੂਰ ਹੀਰੇ ਨੂੰ ਆਪਣੇ ਖਜ਼ਾਨੇ 'ਚ ਸ਼ਾਮਲ ਕੀਤਾ ਜਾਵੇ ਉਧਰ ਮਹਾਰਾਜਾ ਖੜਕ ਸਿੰਘ ਦੇ ਕਰੀਬੀਆਂ ਨੇ ਹੀ ਉਹਨਾਂ ਦੇ ਖਿਲਾਫ ਸਾਜ਼ਿਸ਼ਾਂ ਰਚਨੀਆਂ ਸ਼ੁਰੂ ਕਰਤੀਆਂ ਰਾਜਾ ਬਨਨ ਦੇ ਕੁਝ ਮਹੀਨਿਆਂ ਬਾਅਦ ਹੀ ਖੜਕ ਸਿੰਘ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ ਸਿੱਖ ਰਾਜ ਅੰਦਰੋਂ ਖੋਖਲਾ ਹੋ ਰਿਹਾ ਸੀ ਫਿਰ ਰਾਜਾ ਬਣਾਇਆ ਗਿਆ ਖੜਕ ਸਿੰਘ ਦੇ ਪੁੱਤ ਯਾਨੀ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰੇ ਨੌ ਨਿਹਾਲ ਸਿੰਘ ਨੂੰ ਜਲਦੀ ਹੀ ਉਹਨਾਂ ਨੂੰ ਵੀ ਸਾਜ਼ਿਸ਼ਾਂ ਤਹਿਤ ਮਾਰ ਦਿੱਤਾ ਗਿਆ 4 ਸਾਲਾਂ ਦੇ ਛੋਟੇ ਜਿਹੇ ਬਖਵੇਚ ਪੰਜਾਬ ਦੇ ਕਈ ਮਹਾਰਾਜੇ ਕਤਲ ਕਰ ਦਿੱਤੇ ਗਏ ਫਿਰ ਮਹਾਰਾਜਾ ਬਣਦਾ ਹੈ ਮਹਾਰਾਜਾ ਰਣਜੀਤ ਸਿੰਘ ਜੀ ਦੀ ਸਭ ਤੋਂ ਛੋਟੀ ਰਾਣੀ ਜਿੰਦਾ ਦਾ 5 ਸਾਲ ਦਾ ਪੁੱਤਰ ਜਿਸ ਦਾ ਨਾਮ ਸੀ ਦਲੀਪ ਸਿੰਘ ਸੋ ਹੁਣ ਮਹਾਰਾਜਾ ਦਲੀਪ ਸਿੰਘ ਸਨ ਕੋਹੀਨੂਰ ਹੀਰੇ ਦੇ ਮਾਲਕ ਅਸਲ 'ਚ ਉਦੋਂ ਦਲੀਪ ਸਿੰਘ ਨੂੰ ਸਿਰਫ ਨਾਮਾਤਰੀ ਮਹਾਰਾਜਾ ਬਣਾਇਆ ਗਿਆ ਸੀ ਸਿੱਖ ਰਾਜ ਦੀ ਬਾਗਡੋਰ ਸੰਭਾਲੀ ਹੋਈ ਸੀ ਰਾਣੀ ਜਿੰਦਾ ਨੇ ਸਾਜ਼ਿਸ਼ਾਂ ਉਦੋਂ ਵੀ ਨਹੀਂ ਸਨ ਰੁਕੀਆਂ ਅੰਗਰੇਜ਼ਾਂ ਨੇ ਸੋਚਿਆ ਵੀ ਇਹ ਵਧੀਆ ਮੌਕਾ ਆ ਸਿੱਖ ਰਾਜ ਖਤਮ ਕਰਨ ਦਾ ਤੇ ਪੰਜਾਬ ਨੂੰ ਆਪਣੇ ਅਧਿਕਾਰ ਹੇਠ ਕਰਨ ਦਾ 1849 ਸਨ ਦਲੀਪ ਸਿੰਘ ਜੀ ਦੀ ਉਮਰ 10 ਸਾਲ ਅੰਗਰੇਜ਼ਾਂ ਨੇ ਹਮਲਾ ਕਰਤਾ ਸਿੱਖ ਰਾਜ ਤੇ ਅੰਦਰ ਲੀਆਂ ਸਾਜ਼ਿਸ਼ਾਂ ਕਰਕੇ ਸਿੱਖ ਰਾਜ ਕਮਜ਼ੋਰ ਹੋ ਚੁੱਕਾ ਸੀ ਅੰਗਰੇਜ਼ਾਂ ਨੇ ਲਾਹੌਰ ਕਿਲੇ ਤੇ ਆਪਣਾ ਝੰਡਾ ਫੈਰਾ ਦਿੱਤਾ ਉਹਨਾਂ ਨੇ ਇੱਕ ਟ੍ਰੀਟੀ ਸਾਈਨ ਕਰਵਾ ਲਈ ਮਹਾਰਾਜਾ ਦਲੀਪ ਸਿੰਘ ਕੋਲੋਂ ਕਿ ਪੰਜਾਬ ਅਤੇ ਕੋਹੀਨੂਰ ਦੋਵਾਂ ਤੇ ਅੰਗਰੇਜ਼ਾਂ ਦਾ ਅਧਿਕਾਰ ਆ। ਅੰਗਰੇਜ਼ ਬਹੁਤ ਚਲਾਕ ਸੀਗੇ। ਉਹ ਨਹੀਂ ਚਾਹੁੰਦੇ ਸਨ ਕਿ ਸਿੱਖ ਰਾਜ ਦੁਆਰਾ ਪੰਪਪਨਾ ਸ਼ੁਰੂ ਹੋਵੇ। ਉਹਨਾਂ ਨੇ ਰਾਣੀ ਜਿੰਦਾ ਨੂੰ ਜੇਲ੍ਹ 'ਚ ਕੈਦ ਕਰ ਦਿੱਤਾ ਤੇ ਮਹਾਰਾਜਾ ਦਲੀਪ ਸਿੰਘ ਨੂੰ ਸਮੁੰਦਰੀ ਜਹਾਜ਼ ਰਾਹੀਂ ਮਹਾਰਾਣੀ ਵਿਕਟੋਰੀਆ ਕੋਲ ਲੰਡਨ ਭੇਜ ਦਿੱਤਾ। ਹੁਣ ਸਿੱਖ ਰਾਜ ਬਣਨ ਦੀ ਉਮੀਦ ਖਤਮ ਕਰ ਦਿੱਤੀ ਉਦੋਂ ਅੰਗਰੇਜ਼ਾਂ ਨੇ। ਲਾਹੌਰ ਤੇ ਕਬਜ਼ਾ ਹੋਣ ਤੋਂ ਬਾਅਦ ਲਾਰਡ ਡਲਹੌਜੀ ਜੋ ਕਿ ਉਦੋਂ ਇੰਡੀਆ ਦੇ ਗਵਰਨਰ ਜਨਰਲ ਸਨ ਖੁਦ ਕੋਹਿੰੂਰ ਹੀਰਾ ਲੈਣ ਲਾਹੌਰ ਕਿਲੇ ਪਹੁੰਚੇ 6 April 1850 ਨੂੰ ਉਹਨਾਂ ਨੇ ਇੱਕ ਸਮੁੰਦਰੀ ਜਹਾਜ਼ ਰਾਹੀਂ ਕੋਹਿੰੂਰ ਹੀਰਾ ਲੰਡਨ ਭੇਜਿਆ। ਦੋਸਤੋ ਜਿਹੜਾ ਸਮੁੰਦਰੀ ਜਹਾਜ਼ ਕੋਹਿੰੂਰ ਨੂੰ ਲੈ ਕੇ ਜਾ ਰਿਹਾ ਸੀ ਉਸ ਨੂੰ ਰਸਤੇ 'ਚ ਕਾਫੀ ਮੁਸ਼ਕਿਲਤਾਂ ਦਾ ਸਾਹਮਣਾ ਕਰਨਾ ਪਿਆ। ਜਹਾਜ਼ 'ਤੇ ਇੱਕ ਬਿਮਾਰੀ ਵੀ ਫੈਲ ਗਈ ਸੀ ਉਦੋਂ। ਜਿੰਨੇ ਵੀ ਇਨਸਾਨ ਉਸ ਸਮੁੰਦਰੀ ਜਹਾਜ਼ 'ਤੇ ਸਫ਼ਰ ਕਰੇ ਸਨ ਕਿਸੇ ਨੂੰ ਨਹੀਂ ਪਤਾ ਸੀ ਕਿ ਬੇਸ਼ਕੀਮਤੀ ਕੋਹਿੰੂਰ ਵੀ ਉਸੇ ਜਹਾਜ਼ 'ਤੇ ਸਿਰਫ ਜਹਾਜ਼ ਦੇ ਕੈਪਟਨ ਨੂੰ ਹੀ ਪਤਾ ਸੀ ਇਸ ਬਾਰੇ 3 ਮਹੀਨੇ ਬਾਅਦ ਜਹਾਜ਼ ਪਹੁੰਚ ਗਿਆ ਬ੍ਰਿਟੇਨ ਕੋਹਿੰਨੂਰ ਪੂਨ ਜਾਂਦਾ ਹੈ ਫਿਰ ਮਹਾਰਾਣੀ ਵਿਕਟੋਰੀਆ ਕੋਲ ਥੋੜੇ ਟਾਈਮ ਬਾਅਦ ਜਦੋਂ ਲੋਕਾਂ ਨੂੰ ਪਤਾ ਲੱਗਾ ਕਿ ਕੋਹਿੰਨੂਰ ਲੰਡਨ ਵਿੱਚ ਹੈ ਤਾਂ ਲੋਕਾਂ 'ਚ ਉਤਸੁਕਤਾ ਵਧ ਗਈ ਕੋਹਿੰਨੂਰ ਦੀ ਇੱਕ ਝਲਕ ਪਾਉਣ ਲਈ ਲੋਕਾਂ ਦੀ ਬੱਦੀ ਡਿਮਾਂਡ ਤੇ 3 ਸਾਲ ਬਾਅਦ ਕੋਹਿੰਨੂਰ ਹੀਰਾ ਲੰਡਨ ਦੇ ਕ੍ਰਿਸਟਲ ਪੈਲੇਸ 'ਚ ਰੱਖਿਆ ਗਿਆ ਲੋਕਾਂ ਨੂੰ ਦਿਖਾਉਣ ਲਈ ਕਹਿੰਦੇ ਨੇ ਕਿ ਕੋਹਿੰਨੂਰ ਦੇਖਣ ਲਈ ਲੰਡਨ 'ਚ ਕਈ ਕਿਲੋਮੀਟਰ ਲੰਬੀਆਂ ਲਾਈਨਾਂ ਲੱਗੀਆਂ ਕਹਿੰਦੇ ਨੇ ਕਿ ਇੰਨੀ ਭੀੜ ਇਸ ਤੋਂ ਪਹਿਲਾਂ ਕਦੇ ਨਹੀਂ ਦੇਖ ਪਰ ਜਦੋਂ ਲੋਕਾਂ ਨੇ ਉਸ ਕੋਹੀਨੂਰ ਹੀਰੇ ਨੂੰ ਦੇਖਿਆ ਤਾਂ ਉਹ ਬਹੁਤ ਨਿਰਾਸ਼ ਹੋਏ ਲੋਕੀ ਕਹਿੰਦੇ ਵੀ ਇਹ ਕੀ ਮਜ਼ਾਕ ਹੈ ਇਹਦੇ ਪਿੱਛੇ ਲੜਾਈਆਂ ਲੜਦੇ ਰਹੇ ਵੱਡੇ ਵੱਡੇ ਸ਼ਾਸਕ ਜਦੋਂ ਮਹਾਰਾਣੀ ਵਿਕਟੋਰੀਆ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਨਿਰਾਸ਼ ਹੋ ਗਈ ਉਹਨੇ ਕੋਹੀਨੂਰ ਨੂੰ ਦੁਬਾਰਾ ਤਰਾਸ਼ਣ ਦਾ ਹੁਕਮ ਦੇ ਦਿੱਤਾ ਉਦੋਂ ਹੀਰੇ ਨੂੰ ਫਿਰ ਤਰਾਸ਼ਿਆ ਗਿਆ ਪਹਿਲਾਂ ਕੋਹੀਨੂਰ ਸੀ 186 ਕੈਰਟ ਦਾ ਤੇ ਹੁਣ ਇਹ ਰਹਿ ਗਿਆ ਸੀ ਸਿਰਫ 105.6 ਕੈਰਟ ਦਾ ਫਿਰ 38 ਦਿਨਾਂ ਬਾਅਦ ਕੋਹੀਨੂਰ ਨੂੰ ਮਹਾਰਾਣੀ ਦੇ ਤਾਜ ਵਿੱਚ ਮੜਾ ਦਿੱਤਾ ਗਿਆ ਆਖਰੀ ਸਾਤਕ ਮਹਾਰਾਣੀ ਵਿਕਟੋਰੀਆ ਨੇ ਕੋਹਿੰਨूर ਜੜਿਆ ਉਹ ਤਾਜ ਪਹਿਨਿਆ ਇੱਕ ਹੋਰ ਖਾਸ ਗੱਲ ਦੋਸਤੋ ਮਹਾਰਾਣੀ ਵਿਕਟੋਰੀਆ ਤੋਂ ਬਾਅਦ ਵੀ ਇਹ ਤਾਜ ਸਿਰਫ ਰਾਣੀਆਂ ਨੇ ਹੀ ਪਹਿਨਿਆ ਕਿਸੇ ਰਾਜੇ ਨੇ ਨਹੀਂ ਪਹਿਨਿਆ ਕੋਹਿੰਨूर ਹੀਰੇ ਨਾਲ ਜਿਹੜਾ ਸ਼ਰਾਪ ਜੁੜਿਆ ਸੀ ਉਹ ਅੰਗਰੇਜ਼ ਵੀ ਮੰਨਦੇ ਸੀ ਜਿਹੜਾ ਵੀ ਆਦਮੀ ਕੋਹਿੰਨੂ ਆਪਣੇ ਕੋਲ ਰੱਖਦਾ ਹੈ ਉਹਦਾ ਨੁਕਸਾਨ ਹੀ ਹੁੰਦਾ ਹੈ ਪਰ ਜੇ ਹੀਰੇ ਦੀ ਮਾਲਕ ਕੋਈ ਔਰਤ ਹੋਵੇਗੀ ਤਾਂ ਕੋਹਿੰਨੂ ਦਾ ਕੋਈ ਮਾੜਾ ਪ੍ਰਭਾਵ ਨਹੀਂ ਪਾਏਗਾ ਐਸੇ ਕਰਕੇ ਹੀਰੇ ਨੂੰ ਮਹਾਰਾਣੀਆਂ ਦੇ ਅਧਿਕਾਰ ਹੇਠ ਹੀ ਰੱਖਿਆ ਗਿਆ ਤੋ ਦੋਸਤੋ ਇਸੀ ਕੋਹਿੰਨੂਰ ਦਾ ਇਤਿਹਾਸ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਵੀਡੀਓ ਨੂੰ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਧੰਨਵਾਦ